ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ, ਹੁੰਦੀ ਜਿੱਥੇ ਭੇੜ ਉਹ ਬੱਬਰ ਸ਼ੇਰਾਂ ਦੀ। ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ, ਹੁੰਦੀ ਜਿੱਥੇ ਭੇੜ ਉਹ ਬੱਬਰ ਸ਼ੇਰਾਂ ਦੀ। ਲਿਸ਼ਕਦੇ ਪਿੰਡੇ ਉਹ ਨਾਗਾਂ ਵਾਂਗੂੰ ਭੁੰਜੇ ਨੀ ਉਹ ਲਾਉਂਦੇ ਅੱਡੀਆਂ। ਆਓ ਢੋਲਿਆਂ ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ।
ਲਓ ਜੀ, ਅਜ ਅਸੀਂ ਪਹੁੰਚੇ ਹਾਂ ਜੀ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਉਂਡ ਦੇ ਵਿੱਚ। ਤੁਹਾਨੂੰ ਦੱਸਣਾ ਚਾਹਾਂਗਾ, ਅੱਜ ਅਸੀਂ ਤੁਹਾਨੂੰ ਉਹ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਵੇਗੀ, ਅੱਜ ਸ਼ਾਮ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ Apna pind Nadala ਪੇਜ ਤੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿ ਤੁਹਾਨੂੰ ਦੱਸਣਾ ਚਾਹਾਂਗਾ, ਇੱਥੇ ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹਾਂਗਾ ਕਿ ਸਾਡੇ ਜੇਹੜੇ ਸਾਡੇ ਪਿੰਡ ਵਾਸੀ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਕਬੱਡੀ ਖਿਡਾਰੀ ਬੱਗਾ ਭਾਜੀ, ਜਿਨ੍ਹਾਂ ਨੂੰ ਆਪਾਂ ਪਿਆਰ ਦੇ ਨਾਲ ਬੱਗਾ ਕੋਚ ਵੀ ਕਹਿੰਦੇ ਆ, ਉਹਨਾਂ ਦੀ ਰਹਿਨੁਮਾਈ ਹੇਠ ਹੀ ਜਿਹੜੇ ਮੁੰਡਿਆਂ ਨੂੰ ਜਿਹੜੀ ਕਬੱਡੀ ਦੀ ਜਿਹੜੀ ਆ ਕੋਚਿੰਗ ਜਿਹੜੀ ਆ ਦਿੱਤੀ ਜਾਂਦੀ ਆ। ਸਾਨੂੰ ਬੱਗੇ ਭਾਜੀ ਹੋਰਾਂ ਨੇ ਦੱਸਿਆ ਕਿ ਲਗਭਗ 30 ਕੁ ਮੁੰਡੇ ਜਿਹੜੇ ਆ ਸਾਡੇ ਇੱਥੇ ਜਿਹੜੇ ਮੁੰਡੇ ਜਿਹੜੇ ਕੋਚਿੰਗ ਲੈਂਦੇ ਆ, ਤੇ ਮਹੀਨਾ ਕੁ ਹੋ ਗਿਆ ਸਾਨੂੰ ਇਹ ਕਬੱਡੀ ਦੀ ਜਿਹੜੀ ਸਿਖਲਾਈ ਕੈਂਪ ਚਲਾਉਂਦਿਆਂ। ਤੇ ਅੱਜ ਅਸੀਂ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਉਂਡ ਤੋਂ ਹੀ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਅੱਜ ਐਤਵਾਰ ਦਾ ਦਿਨ ਵਾ ਤੇ ਅੱਜ ਉਹ ਕਹਿੰਦੇ ਛੁੱਟੀ ਆ ਬੱਚਿਆਂ ਨੂੰ, ਤੇ ਚਲੋ ਫੇਰ ਵੀ ਆਪਾਂ ਅੱਜ ਮਾੜੀ ਮੋਟੀ ਜਿਹੜੀ ਤਸਵੀਰਾਂ ਜਿਹੜੀਆਂ ਨੇ ਅਸੀਂ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਉਂਡ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਧਰ ਮੁੰਡਿਆਂ ਨੂੰ ਜਿਹੜੀ ਕਬੱਡੀ ਜਿਹੜੀ ਆ, ਇੱਕ ਬੰਨੇ ਬੱਗਾ ਭਾਜੀ ਜਿਹੜੇ ਆ, ਜਿਹੜੇ ਆਪ ਵੀ ਆਪਣੇ ਸਮੇਂ ਦੇ ਵਿੱਚ ਬਹੁਤ ਮਾਰ ਕੇ ਦੀ ਕਬੱਡੀ ਉਹਨਾਂ ਨੇ ਖੇਡੀ ਆ, ਤੇ ਮੁੰਡਿਆਂ ਨੂੰ ਵੀ ਜਿਹੜੇ ਨਵੀਂ ਜਨਰੇਸ਼ਨ 'ਚ ਉਹਨਾਂ ਨੂੰ ਵੀ ਮੌਕਾ ਦੇ ਰਹੇ ਨੇ, ਉਹਨਾਂ ਨੂੰ ਕੋਚਿੰਗ ਵੀ ਦਿੰਦੇ ਆ। ਤੇ ਆਪਾਂ ਮੁੰਡਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿੱਥੋਂ ਕਿੱਥੋਂ ਮੁੰਡੇ ਜਿਹੜੇ ਆ ਇਸ ਗਰਾਊਂਡ ਦੇ ਨਾਲ ਜੁੜੇ ਨੇ, ਕਬੱਡੀ ਦੇ ਨਾਲ, ਕਬੱਡੀ ਦੀ ਮਾਂ ਖੇਡ ਕਬੱਡੀ ਦੇ ਨਾਲ ਜੁੜੇ ਨੇ। ਤੇ ਜਿਹੜਾ ਉਪਰਾਲਾ ਕਰਕੇ ਬੱਗਾ ਭਾਜੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਜਿਹੜੀ ਬੱਚਿਆਂ ਨੂੰ ਜਿਹੜੀ ਕੋਚਿੰਗ ਦਿੰਦੇ ਨੇ, ਥੋੜ੍ਹੀ ਜਿਹੀ ਆਪਾਂ ਗੱਲਬਾਤ ਬੱਚਿਆਂ ਦੇ ਨਾਲ ਵੀ ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਾਂ, ਕਿੱਥੋਂ ਕਿੱਥੋਂ ਬੱਚੇ ਜਿਹੜੇ ਕਬੱਡੀ ਦੇ ਨਾਲ। ਬੇਟਾ ਜੀ, ਕੀ ਨਾਂ ਤੁਹਾਡਾ?
ਅਨਮੋਲ ਜੀ ਮੇਰਾ ਨਾਂ।
ਕਿਹੜਾ ਪਿੰਡ ਤੁਹਾਡਾ?
ਨਡਾਲਾ ਜੀ।
ਅੱਛਾ, ਕਿੱਦਾਂ ਮਨ ਦੇ ਵਿੱਚ ਆਇਆ ਕਿ ਮੈਂ ਕਬੱਡੀ ਦੇ ਨਾਲ ਹੀ ਜੁੜਾਂ ਜਿੱਦਾਂ?
ਜੀ, ਉਹ ਸ਼ੌਕ ਹੀ ਕਬੱਡੀ ਦਾ ਸ਼ੁਰੂ ਤੋਂ।
ਕਿੱਥੋਂ ਸ਼ੌਕ ਪੈ ਗਿਆ ਤੁਹਾਨੂੰ?
ਖਿਡਾਰੀਆਂ ਨੂੰ ਵੇਖ ਕੇ, ਫਰਿਆਦ ਨੂੰ ਵੇਖ ਕੇ।
ਅੱਛਾ, ਫਰਿਆਦ ਸ਼ਕਰਪੁਰੀਆ ਨੂੰ ਦੇਖ ਕੇ ਸ਼ੌਕ ਪੈ ਗਿਆ?
ਹਾਂਜੀ।
ਠੀਕ ਹੈ। ਕਿੱਦਾਂ ਦਾ ਲੱਗਦਾ ਫਿਰ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਜਿੱਦਾਂ ਤੁਸੀਂ ਖੇਡਦੇ ਹੋ, ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਹੋ?
ਆਨੰਦ ਮਾਣਦੇ ਜੀ ਪੂਰਾ, ਵਧੀਆ ਫੀਲ।
ਬੱਗਾ ਭਾਜੀ ਕਿੱਦਾਂ ਦੀ ਮਿਹਨਤ ਲਵਾ ਰਹੇ?
ਟੌਪ ਦੀ ਪੂਰੀ ਭਾਜੀ।
ਇਹ ਠੀਕ ਹੈ। ਸ਼ਾਮ ਨੂੰ ਲਾਉਂਦੇ ਮਿਹਨਤ?
ਹਾਂਜੀ, 4:30।
ਕਿੰਨੇ ਵਜੇ? ਹਾਂਜੀ?
4:30।
4:30 ਸ਼ਾਮ ਨੂੰ, ਹਨਾ?
ਹਾਂਜੀ, ਹਾਂਜੀ।
ਤੇ ਕਿੰਨੇ ਵਜੇ ਤੱਕ ਮਿਹਨਤ ਲਵਾਉਂਦੇ ਆ?
4:30 ਤੋਂ 6:30 ਵਜੇ ਤੱਕ।
ਤੇ ਡਾਈਟ ਡੂਟ ਕਿੱਦਾਂ ਮਤਲਬ?
ਡਾਈਟ ਵਧੀਆ ਭਾਈ, ਕੇਲੇ ਕੂਲੇ, ਲੱਸੀ ਲੁੱਸੀ ਮਿਲੀ ਜਾਂਦੀ।
ਠੀਕ, ਠੀਕ। ਕਿੰਨੇ ਕੁ ਮੈਚ ਜਿਹੜੇ ਤੁਸੀਂ ਖੇਡ ਚੁੱਕੇ, ਕਿੰਨੀ ਕੁ ਉਮਰ ਹੈ ਤੁਹਾਡੀ?
ਮੇਰੀ ਜੀ 16 ਸਾਲ ਤੇ ਮੈਚ ਵਾਹਵਾ ਖੇਡ ਲਏ ਨੇ ਗਿਣਤੀ।
ਪੜ੍ਹਾਈ ਵੀ ਕਰਦੇ ਨਾਲ?
ਹਾਂਜੀ।
ਕਿੱਥੇ ਪੜ੍ਹਦੇ ਹੋ?
ਸਰਕਾਰੀ ਸਕੂਲੇ ਪੜ੍ਹਦੇ ਜੀ।
ਅੱਛਾ, ਕਿੰਨੇ ਕੁ ਮੈਚ ਖੇਡ ਚੁੱਕੇ ਹੋ ਜਿੱਦਾਂ?
ਮੈਚ ਗਿਣਤੀ ਨਹੀਂ ਹੈਗੀ, ਮੈਚ ਡੇਲੀ ਖੇਡੀ ਦੇ।
ਕਿੰਨੇ ਕਿਲੋ ਵਰਗ 'ਚ ਖੇਡ ਚੁੱਕੇ ਹੋ?
65 ਕਿਲੋ ਜੀ।
65 ਕਿਲੋ 'ਚ, ਹਨਾ? ਤੁਹਾਡਾ ਮਨਪਸੰਦ ਖਿਡਾਰੀ ਕਿਹੜਾ?
ਫਰਿਆਦ ਜੀ।
ਫਰਿਆਦ ਸ਼ਕਰਪੁਰੀਆ। ਹੋਰ ਕਿਹੜਾ ਰੇਡਰ?
ਰੇਡਰ ਦੁੱਲਾ ਜੀ।
ਦੁੱਲਾ, ਹਨਾ? ਠੀਕ ਹੈ। ਵੇਖੋ ਜੀ, ਇੱਥੇ ਦੁੱਲੇ ਦੇ ਵੀ ਫੈਨ ਆ ਤੇ ਫਰਿਆਦ ਸ਼ਕਰਪੁਰੀਏ ਦੇ ਵੀ ਫੈਨ ਆ। ਆਪਾਂ ਬੱਚਿਆਂ ਨਾਲ ਹੋਰ ਵੀ ਗੱਲਬਾਤ ਕਰਾਂਗੇ, ਪਰ ਤੁਸੀਂ ਦੇਖੋ ਕਿ ਕਬੱਡੀਆਂ ਜਿਹੜੀਆਂ ਨੇ, ਇੱਥੇ ਮਾਂ ਖੇਡ ਕਬੱਡੀ ਨੂੰ ਜਿਹੜਾ ਪ੍ਰਫੁੱਲਤ ਕੀਤਾ ਜਾ ਰਿਹਾ, ਬਹੁਤ ਵਧੀਆ ਜੀ। ਅਸੀਂ ਵੀ ਇਹੀ, ਸਾਡੇ ਨਡਾਲੇ ਵਿੱਚ ਬਹੁਤ ਸਾਰੀਆਂ ਸੁਸਾਇਟੀਆਂ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਸਾਡੀ ਮਾਂ ਖੇਡ ਕਬੱਡੀ ਨੂੰ ਜਿਹੜਾ ਇਹ ਚੁੱਕਣ ਵਾਸਤੇ ਬੱਗੇ ਭਾਜੀ ਹੋਣਾਂ ਨੇ ਜਿਹੜਾ ਉਪਰਾਲਾ ਕੀਤਾ, ਬੱਗੇ ਭਾਜੀ ਹੋਣੀਂ ਦੀ ਜਦੋਂ ਸ਼ਲਾਘਾ ਕੀਤੀ ਜਾਂਦੀ ਸੀ ਕਿ ਵਧਾਈ ਦੇ ਪਾਤਰ ਨੇ, ਕਿਉਂਕਿ ਆਪਾਂ ਇੰਨੇ ਇੰਨੇ ਪੈਸੇ ਲਾ ਦਿੰਦੇ ਆ ਟੂਰਨਾਮੈਂਟਾਂ ਦੇ। ਤੇ ਮੈਂ ਸਾਰੀਆਂ ਸੁਸਾਇਟੀਆਂ ਨੂੰ, ਸਾਰੇ ਕਲੱਬ ਮੈਂਬਰਾਂ ਨੂੰ, ਕਲੱਬਾਂ ਵਾਲਿਆਂ ਨੂੰ, ਜਿੰਨੇ ਵੀ ਸਾਡੇ ਕਲੱਬ ਆਪਣੇ ਟੂਰਨਾਮੈਂਟ ਪਿੰਡ ਦੇ ਵਿੱਚ ਕਰਾਉਂਦੇ ਨੇ ਨਡਾਲੇ 'ਚ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਬੱਗੇ ਭਾਜੀ ਹੋਣਾਂ ਦਾ, ਛੋਟੂ ਭਾਜੀ ਹੋਣਾਂ ਦਾ, ਲਵਰੂਪ ਸਿੰਘ ਜੀ ਲਵੀ ਇੰਟਰਨੈਸ਼ਨਲ ਕਬੱਡੀ ਖਿਡਾਰੀ, ਛੋਟੂ ਨਡਾਲਾ ਜੀ ਇੰਟਰਨੈਸ਼ਨਲ ਕਬੱਡੀ ਖਿਡਾਰੀ, ਉਹਨਾਂ ਦਾ ਆਪਾਂ ਸਾਥ ਜਿਹੜਾ ਇਹ ਵੱਧ ਤੋਂ ਵੱਧ ਦਈਏ, ਕਿਉਂਕਿ ਹੋਰ ਵੀ ਆਪਾਂ ਪੈਸੇ ਇੰਨੇ ਇੰਨੇ ਟੂਰਨਾਮੈਂਟ ਤੇ ਲਾਈਦੇ ਆ ਤੇ ਆਪਾਂ ਨਾ ਬੱਚਿਆਂ ਦੀ ਸਪੋਰਟ ਪੂਰੀ ਕਰੀਏ ਤੇ ਬੱਗੇ ਭਾਜੀ ਹੋਣਾਂ ਦਾ ਪੂਰਾ ਜਿਹੜਾ ਜੰਮ ਕੇ ਆਪਾਂ ਸਾਥ ਦਈਏ, ਕਿਉਂਕਿ ਇੱਥੇ ਸਿਖਲਾਈ ਕੈਂਪ ਜਿਹੜਾ ਲੱਗਦਾ ਬਹੁਤ ਵਧੀਆ। 30 ਦੇ ਲਾਗੇ ਛਾਗੇ ਜਿਹੜੇ ਮੁੰਡੇ ਜਿਹੜੇ ਇੱਥੇ ਆਹ ਗਰਾਊਂਡ ਤੁਸੀਂ ਦੇਖ ਸਕਦੇ ਹੋ, ਇਸ ਗਰਾਊਂਡ ਦੇ ਵਿੱਚ ਆਣ ਕੇ ਮੁੰਡੇ ਜਿਹੜੇ ਆਪਣਾ ਇਹ ਖੇਡ ਦਾ ਪ੍ਰਦਰਸ਼ਨ ਕਰਦੇ ਆ ਤੇ ਖਾੜੇ ਦੇ ਵਿੱਚ ਜਿਹੜਾ ਪਾਣੀ ਜਿਹੜਾ ਲਗਾ ਰਹੇ ਨੇ ਬੱਚੇ, ਤੁਸੀਂ ਦੇਖ ਸਕਦੇ ਹੋ। ਆਹ ਕਬੱਡੀ ਦੀ ਗਰਾਊਂਡ ਆ ਜੀ, ਨਡਾਲੇ ਦੀ ਸਰਕਾਰੀ ਸਕੂਲ ਦੀ ਇਹ ਗਰਾਊਂਡ ਆ ਜੀ ਕਬੱਡੀ ਦੀ। ਇਸੇ ਗਰਾਊਂਡ ਦੇ ਵਿੱਚ ਬਹੁਤ ਸਾਰੇ ਖਿਡਾਰੀਆਂ ਨੇ ਆਪਣੇ ਕਬੱਡੀ ਦੇ ਜੌਹਰ ਦਿਖਾਏ। ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ ਜੀ ਪ੍ਰੀਤਾ, ਜਿਨ੍ਹਾਂ ਦਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਡੀ ਮਾਂ ਖੇਡ ਕਬੱਡੀ ਨੂੰ ਪਿਆ ਵਾ। ਆਹ ਵੇਖੋ, ਬੱਚੇ ਜਿਹੜੇ ਆ ਪੱਟਾਂ ਤੇ ਮਾਰਦੇ ਆ ਥਾਪੀਆਂ, ਇਹਨਾਂ ਵਿੱਚੋਂ ਵੀ ਕੋਈ ਦੁੱਲਾ ਸੁਰਖਪੁਰੀਆ ਬਣੇਗਾ, ਕੋਈ ਵੱਖਰੇ ਵੱਖਰੇ ਖਿਡਾਰੀ, ਜਿੱਦਾਂ ਕਿ ਹੁਣ ਬਹੁਤ ਚੋਟੀ ਚੋਟੀ ਦੇ ਖਿਡਾਰੀ ਜਿਹੜੇ ਗਰਾਊਂਡਾਂ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਨੇ। ਪਰ ਦੇਖਿਆ ਜਾਵੇ ਤਾਂ ਜਿੱਥੇ ਇਹ ਸਾਡੀ ਮਾਂ ਖੇਡ ਕਬੱਡੀ ਦੀਆਂ ਗਰਾਊਂਡਾਂ ਨੇ, ਉੱਥੇ ਨਾਲ ਹੀ ਵਾਲੀਬਾਲ ਵਾਲੀਆਂ ਗਰਾਊਂਡ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਮੁੰਡੇ ਜਿਹੜੇ ਆ ਸਵੇਰੇ ਸ਼ਾਮ ਜਿਹੜੀ ਆਪਣੀ ਇਹ ਖੇਡ ਦਾ ਪ੍ਰਦਰਸ਼ਨ ਕਰਦੇ ਆ। ਤੁਸੀਂ ਦੇਖ ਸਕਦੇ ਹੋ, ਇਹ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਤੁਸੀਂ ਦੇਖ ਸਕਦੇ ਹੋ। ਇੱਥੇ ਜਿਹੜੀ ਕੋਚਿੰਗ ਜਿਹੜੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਛੋਟੂ ਨਡਾਲਾ ਜੀ, ਲਵਰੂਪ ਸਿੰਘ ਜੀ ਲਵੀ ਅਤੇ ਬੱਗਾ ਕੋਚ ਜੀ ਹੋਣਾਂ ਦੀ ਅਗਵਾਈ ਹੇਠ ਜਿਹੜੀ ਕੋਚਿੰਗ ਜਿਹੜੀ ਆ ਮੁੰਡਿਆਂ ਨੂੰ, 30 ਦੇ ਲਾਗੇ ਛਾਗੇ ਜਿਹੜੇ ਮੁੰਡੇ, ਉਹਨਾਂ ਨੂੰ ਜਿਹੜੀ ਕੋਚਿੰਗ ਜਿਹੜੀ ਆ ਬੱਗਾ ਕੋਚ ਜੀ ਜਿਹੜੀ ਆ ਉਹ ਦਿੰਦੇ ਆ। ਤੇ ਕੱਲ੍ਹ ਨੂੰ ਅਸੀਂ ਫੇਰ ਉਹ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ, ਜਦੋਂ ਜਿਹੜੀ ਬੱਚਿਆਂ ਨੂੰ ਜਿਹੜੀ ਕੋਚਿੰਗ ਜਿਹੜੀ ਆ ਬੱਗਾ ਭਾਜੀ ਜਿਹੜੀ ਦੇਣਗੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕੱਲ੍ਹ ਨੂੰ ਹੀ ਆਪਾਂ ਕਰਾਂਗੇ। ਪਰ ਅੱਜ ਫਿਲਹਾਲ ਜਿਹੜੀਆਂ ਕੁਝ ਤਸਵੀਰਾਂ ਸੀ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਉਂਡ ਤੋਂ Apna pind Nadala ਪੇਜ ਤੇ ਅਸੀਂ ਦਿਖਾਈਆਂ, ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕੀਤੀ। ਤੇ ਇਹ ਉਪਰਾਲਾ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ, ਤੇ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।